ਇਹ ਤਸਵੀਰਾਂ Doraha ਦੇ ਕੱਪੜਿਆਂ ਦੇ ਨਾਮਵਰ showroom ਦੀਆਂ ਨੇ, ਜਿੱਥੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੀ ਤੇ ਨਕਲੀ ਮਾਲ ਅਸਲੀ ਕਹਿ ਕੇ ਵੇਚਿਆ ਜਾ ਰਿਹਾ ਸੀ। ਇਹ ਰੇਡ ਨਾਮੀ ਕੰਪਨੀਆਂ ਦੇ ਫੀਲਡ ਅਫਸਰਾਂ ਦੇ ਵੱਲੋਂ ਪੁਲਿਸ ਦੇ ਨਾਲ ਮਿਲ ਕੇ ਕੀਤੀ ਗਈ ਹੈ। ਇਸ ਰੇਡ ਦੇ ਵਿੱਚ showroom ਦੇ ਅੰਦਰੋਂ ਨਾਮੀ ਕੰਪਨੀਆਂ ਦਾ ਨਕਲੀ ਮਾਲ ਬਰਾਮਦ ਕੀਤਾ ਗਿਆ ਹੈ। ਇਸ ਮਾਲ ਨੂੰ ਮਹਿੰਗੇ ਕੀਮਤਾਂ ਤੇ ਵੇਚ ਕੇ ਗ੍ਰਾਹਕਾਂ ਨੂੰ ਚੂਨਾ ਲਾਇਆ ਜਾ ਰਿਹਾ ਸੀ, ਜਦੋਂ ਕਿ ਇਹ ਕੰਪਨੀ ਦਾ ਮਾਲ ਨਹੀਂ ਹੈ। ਰੇਡ ਦੇ ਦੌਰਾਨ ਪੁਲਿਸ ਨੇ ਇੱਕ ਆਰੋਪੀ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ। ਆਰੋਪੀ ਦੀ ਪਹਿਚਾਣ ਜਸਪ੍ਰੀਤ ਸਿੰਘ ਨਿਵਾਸੀ ਕੋਟਲੀ ਦੇ ਤੌਰ ਤੇ ਹੋਈ ਹੈ। ਐਫ ਆਈ ਆਰ ਦੇ ਵਿੱਚ showroom ਦੇ ਮਾਲਕ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ।
ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਇਹ ਤਸਵੀਰਾਂ Doraha ਦੇ ਕੱਪੜਿਆਂ ਦੇ ਨਾਮਵਰ showroom ਦੀਆਂ ਨੇ, ਜਿੱਥੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੀ ਤੇ ਨਕਲੀ ਮਾਲ ਅਸਲੀ ਕਹਿ ਕੇ ਵੇਚਿਆ ਜਾ ਰਿਹਾ ਸੀ। ਇਹ ਰੇਡ ਨਾਮੀ ਕੰਪਨੀਆਂ ਦੇ ਫੀਲਡ ਅਫਸਰਾਂ ਦੇ ਵੱਲੋਂ ਪੁਲਿਸ ਦੇ ਨਾਲ ਮਿਲ ਕੇ ਕੀਤੀ ਗਈ ਹੈ। ਇਸ ਰੇਡ ਦੇ ਵਿੱਚ showroom ਦੇ ਅੰਦਰੋਂ ਨਾਮੀ ਕੰਪਨੀਆਂ ਦਾ ਨਕਲੀ ਮਾਲ ਬਰਾਮਦ ਕੀਤਾ ਗਿਆ ਹੈ। ਇਸ ਮਾਲ ਨੂੰ ਮਹਿੰਗੇ ਕੀਮਤਾਂ ਤੇ ਵੇਚ ਕੇ ਗ੍ਰਾਹਕਾਂ ਨੂੰ ਚੂਨਾ ਲਾਇਆ ਜਾ ਰਿਹਾ ਸੀ, ਜਦੋਂ ਕਿ ਇਹ ਕੰਪਨੀ ਦਾ ਮਾਲ ਨਹੀਂ ਹੈ। ਰੇਡ ਦੇ ਦੌਰਾਨ ਪੁਲਿਸ ਨੇ ਇੱਕ ਆਰੋਪੀ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ। ਆਰੋਪੀ ਦੀ ਪਹਿਚਾਣ ਜਸਪ੍ਰੀਤ ਸਿੰਘ ਨਿਵਾਸੀ ਕੋਟਲੀ ਦੇ ਤੌਰ ਤੇ ਹੋਈ ਹੈ। ਐਫ ਆਈ ਆਰ ਦੇ ਵਿੱਚ showroom ਦੇ ਮਾਲਕ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ।
ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।